ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਵੀਰੇ? ਵੀਰੋ, ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੌਗ ਵਲੌਗ ਦੀ ਸਟਾਰਟਿੰਗ। ਮੈਂ ਸਕਿਪ ਕਰਤੀ ਸੀ ਵੀਡੀਓ ਇੱਥੋਂ ਕਿਉਂਕਿ ਵਾਸੀ ਆ ਗਈ ਸੀ ਤੇ ਇਧਰ ਚਾਹ ਵੀ ਆ ਗਈ ਤੇ ਇਧਰ ਦਮਣੀ ਵੀ ਆ ਗਿਆ ਤੇ ਮੈਨੂੰ ਫੋਨ ਵੀ ਆ ਗਿਆ। ਮੈਂ ਮਾੜਾ ਜਿਹਾ ਕੰਮ ਜਾਇਆ ਵਾਂ ਤੇ ਬਾਹਰ ਮੀਂਹ ਮੂੰਹ ਜਾਈ ਜਾਂਦਾ ਬਾਕੀ।
ਹਾਲੇਲੂਇਆ।
ਫਿਰ ਉਹ ਮਾੜਾ ਸਰੀਰ ਸਰੂ ਕਾਇਮ ਕਰਕੇ ਕੰਮ ਜਾ ਕੇ ਆ ਕੇ ਤੇ ਦੇਖਦੇ ਆਪਾਂ ਜਾਨਵਰਾਂ ਦੀ ਦਵਾਈ ਦਵਾਈ ਜੀ ਲਾਉਣੀ ਸੀ ਅੱਜ, ਜੇ ਮੌਸਮ ਬਣੇ ਤਾਂ।
ਸਰੀਰ
ਨਾਲੇ ਮੀਂਹ ਮੂੰਹ ਪਈ ਗਿਆ ਚੋ ਜਾਲ ਵਾਲੇ ਜਾਨਵਰ ਵੀ ਵਿਚਾਰੇ ਬਾਹਰ ਹੀ ਬੈਠੇ ਰਹੇ ਆ। ਕਰਦੇ ਆ ਭੰਨ ਕੱਢ ਆਪਾਂ ਕੁਛ। ਹਾਂ ਜੀ, ਚੱਲੇ ਆ ਜੀ। ਤੇ ਕਿੱਥੇ ਚੱਲੇ ਆ ਯਾਰ? ਮੀਂਹ ਆ ਗਿਆ ਤਾਂ ਹੁਣੇ।
ਗੱਡੀ ਕੱਢ ਕੇ ਲਿਆਵਾਂ ਮੈਂ?
ਤੂੰ ਛਤਰੀ ਨਹੀਂ ਲੈ ਕੇ ਗਿਆ?
ਗੱਡੀ ਲਿਆਵਾਂ?
ਉਹ ਗੱਡੀ ਰਹਿਣ ਦੇ।
ਮੈਂ ਲਿਆਵਾਂ ਹੱਦ ਕੇ?
ਉਹ ਰਹਿਣ ਦੇ ਤੂੰ।
ਮੈਂ ਬਾਬੇ ਨੂੰ ਭੇਜ ਦਿੰਦਾ। ਤੂੰ ਗੱਡੀ ਲੈ ਕੇ ਜਾ ਮੁੰਡੇ ਵਾਸਤੇ।
ਉਹ ਨਹੀਂ ਨਹੀਂ, ਨਾ ਨਾ, ਗੱਡੀ ਰਹਿਣ ਦੇ ਯਾਰ। ਆ ਬਾਬੇ ਹੋਰ ਹੀ ਕੰਮ ਹੋ ਗਿਆ। ਪਤਾ ਕਿਵੇਂ ਜਾਵੇ ਤੇ ਕਿਵੇਂ ਨਾ ਜਾਵੇ ਯਾਰ।
ਵਾਹ, ਵਾਦਾ ਵਾਦਾ ਕਹਿੰਦਾ ਬਾਈ।
ਬਾਬਾ
ਧੱਕ ਦੇ ਕੰਮ।
ਪੰਜ ਦਸ ਮਿੰਟ ਸੁਣ ਲਾ ਕੇਰਾ, ਮੈਨੂੰ ਘਰੋਂ ਤੁਰ ਪੈਂਦੇ ਰਾਜ ਭਾਂਜੀ ਕਣੀਆਂ ਹਿੱਟਦੀ, ਫਿਰ ਕਿਹੜਾ ਰੁਕਣ ਜੋਗਾ ਮੈਂ? ਕਿਹੜਾ ਤੁਰਨ ਜੋਗਾ ਹੋ ਜਾਏ, ਕਿਹੜਾ ਤੁਰ ਪਿਆ ਫੇਰ ਤਾਂ ਮੈਂ ਮੀਂਹ ਚ ਲਿਪਦਾ ਹੀ ਤੁਰਿਆ ਜਾਊਂਗਾ।
ਤਾਂ ਹੀ ਤਾਂ ਪਈ
ਆ ਕਣੀਆਂ ਵਾਹ ਹੈ, ਵਾਹ ਕਣੀਆਂ ਆਈ ਜਾਂਦੀਆਂ ਬ్రో, ਦੇਖੋ।
ਬੈਂਕ ਬੰਦ ਕਰ ਦਈਏ।
ਹੈਂ, ਬਾਈਕ ਤਾਂ ਚੱਲੀ ਜਾਂਦੀ ਰਹਿੰਦੇ ਤਾਂ ਜਿੰਨੀ ਚੱਲੂਗੀ ਉਨੀ ਉਹ ਤਾਂ ਚੰਗੀ ਹੈ ਤਾਂ। ਜਿੰਨਾ ਚੱਲੂ, ਜਿੰਨਾ ਗਰਮ ਉਨਾ ਹੀ ਵਧੂਗੀ ਇਹ ਤਾਂ। ਹਾਂ ਕੀ ਹਾਂਜੀ, ਆਊਟਫਿਟ ਉਹੀ ਭਾਲੀ ਕੱਲ ਵਾਲੀ। ਹਾਂਜੀ, ਇਹ ਲਾਉਂਦੇ ਨੀ ਹੁਣ, ਚਾਰ ਪੰਜ ਦਿਨ ਨਹੀਂ ਲਾਉਣੇ ਹੁਣ ਤਾਂ ਪੂਰੇ ਪੈਸੇ ਹਾਂ, ਪੂਰੇ ਪੈਸੇ ਵਸੂਲ ਕਰਕੇ ਨਾ ਘੜੀ ਲਾਉਣੀ ਹੈ, ਘੜੀ ਤਾਂ ਦੀਂਦੀ ਵੀ ਚੱਲ ਓਲੇ ਹੋਈ ਪਈ ਹੈ, ਕੋਈ ਗੱਲ ਨਹੀਂ।
ਪੱਕਾ ਫਿਕਸ ਕਰਤੀ ਏ।
ਯਾਰ ਬਾਬਾ ਰੋਕਦੇ ਮੀਂਹ ਆਏ ਕੋ ਕਰੀ ਜਾਂਦਾ ਯਾਰ।
ਬਾਹਰ ਨਹੀਂ ਹੋਣਾ।
ਹਾਂਜੀ ਮੇਰੇ ਵੀਰੋ, ਚੱਲੇ ਆ ਜੀ ਘਰ। ਮੈਂ ਗਿਆ ਥੋੜਾ ਜਿਹਾ ਲੱਸੀ ਤੇ ਲੱਸੀਓਂ ਖਿਓ ਵਾਲੀ, ਖਿਓ ਵਾਲੀਓਂ ਬਾਦਲ। ਹੁਣ ਬਾਦਲੋਂ ਬਸ ਰੂਟ ਕਰਤਾ ਹੈ, ਠੀਕ ਹੈ ਕਿ ਨਹੀਂ? ਠੰਡ ਬੜੀ ਸੀ, ਮੀਂਹ ਵੀ ਪੈਂਦਾ ਸੀ, ਪਰ ਕੀ ਕਰੀਏ, ਜਾਣਾ ਪੈਂਦਾ ਹੈ ਹਨਾ। ਉਹਦੇ ਆਖਣ ਨੂੰ ਨਾ ਵਾਲਾ ਕੰਮ ਹੈ ਨਹੀਂ, ਹਾਂ ਹੀ ਨਿਕਲਦੀ ਹੈ ਮੂੰਹ ਚੋਂ, ਨਾ ਨਿਕਲਦੀ ਨਹੀਂ ਤੇ ਨਾ ਕੱਢ ਵੀ ਨਹੀਂ ਸਕਦੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਤੇ ਆਲਵੇਜ਼ ਹਾਂ ਤੇ ਹੀ ਉਹ ਉਹਦੇ ਆਖ ਨੂੰ ਆਲਵੇਜ਼ ਹਾਂ ਤੇ ਸਰੀਰ ਗਿੱਝਿਆ, ਉਹ ਕੰਮ ਹੋਇਆ ਪਿਆ, ਹੋਰ ਕੋਈ ਗੱਲ ਨਹੀਂ। ਚਲੋ ਘਰੇ ਚੱਲਦੇ ਆ ਬ్రో। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਇੱਕ ਮਿੰਟ, ਸਮਾਨ ਹੈਗਾ ਨਾ? ਸਮਾਨ ਵੀ ਹੈਗਾ। ਹਾਂ ਬੱਤਾ, ਕੀ ਹੋ ਗਿਆ? ਕੀ ਹੋਇਆ
ਕੁਛ ਨਹੀਂ ਕਰਦਾ।
ਦੱਸ ਦੇ।
ਕਲਰ ਕਰਕੇ ਆਇਆ ਸੀ।
ਕਲਰ ਕਿਹਨੂੰ ਕਰਕੇ ਆਏ ਸੀ?
ਪੇਂਟਿੰਗ ਨੂੰ।
ਓਕੇ, ਉਧਰ ਦਮਣੀ ਫਿਰਦਾ, ਚੋਬਰ ਵੀ ਆਇਆ ਫਿਰਦਾ। ਕੀ ਹੋ ਗਿਆ? ਬਾਹਲਾ ਸੋਹਣਾ ਲੱਗਦਾ ਓਏ ਸੱਚੀ, ਉਹਦੀ ਕਮੀ ਪੂਰੀ ਕਰਦਾ ਹੈ ਤੱਤੂ ਦੀ। ਪਹੁੰਚ ਗਈ ਦੁਕਾਨ ਤੇ ਮਿਲਕ ਲੈਣ, ਤਿੰਨ ਕਿਲੋ ਗਾय का दूध घर वास्ते। चल पे जी, तीन केजी गाय का दूध घुमा के रास्ते में घर पड़ता है अमरीकी उस्ताद माना वाले का। आइए आपको उसके कबूतरों को शौक कराते हैं। बैठे होंगे खंबे पर, कुछ कोठी पे और कोई ਥੱਲੇ होंगे ਵਿਹੜੇ ਚ ਦਾਣੇ ਚੁੱਕ ਰਹੇ। ਹਾਂਜੀ, ਅਮਰੀਕੀ ਦੂਸਰਾ ਹੈ ਜੀ। ਕਰਦੇ ਹੀ ਵਲੌਗ ਦਾ ਆਗਾਜ਼, ਠੀਕ ਹੈ ਕਿ ਨਹੀਂ? ਤੇ ਚੱਕਰ ਕੀ ਹੋਇਆ ਵੀ ਪਹਿਲਾਂ ਵੀਡੀਓ ਵਗੈਰਾ ਐਕਸਪੋਰਟ ਕਰਨੀ ਸੀ, ਐਡਿਟ ਕਰਨੀ ਸੀ, ਉਹ ਸਾਰੇ ਜੱਬ ਨਿਬੇੜ ਕੇ ਐਂਟਰ ਕਾਊਂਟਰ ਕਰਕੇ ਬਸ ਪੈਸੇ ਫੇਰ ਲਗਭਗ ਗਏ।
ਦੇਖਦੇ
ਐਂਟਰਾਂ ਲਿਖਦੇ, ਅੱਜ ਲਿਖਦੇ ਐਂਟਰ ਸਾਰਿਆਂ ਲਈ ਕਾਪੀ ਤੇ ਲਿਖਾਂਗੇ। ਉਦੋਂ ਪਹਿਲਾਂ ਐਂ ਕਰ, ਕਬੂਤਰੀ ਨੂੰ ਦਵਾਈ ਦੇ ਕੇ ਸਭ ਤੋਂ ਪਹਿਲਾਂ ਜਿਹੜੇ ਨੂੰ ਫੀਵਰ ਚੜਿਆ, ਪਹਿਲਾਂ ਉਹਨੂੰ ਦੇਈਏ ਦਵਾਈ।
ਜਸ
ਫੇਰ ਦੇਖਾਂਗੇ ਆਪਾਂ ਪੱਠੇ ਪੱਠੀਆਂ ਜਿਹੜੇ ਪੱਟੇ ਆ ਸੱਤ ਵੀ ਵਿਹਲੇ ਆ। ਜੇ ਵਿਹਲੇ ਹੋਏ ਤਾਂ ਫਿਰ ਉਹਨਾਂ ਦੇ ਆਪਾਂ ਲਾਉਣੇ ਆ ਡਾਊਂਟਰ ਪਲੱਸ ਦਵਾਈ, deworming ਕਰਦੇ ਆ। ਇੱਕ ਮਿੰਟ, ਉਹ ਸਾਰਾ ਕੁਝ ਕਰ ਰਿਹਾ ਤੁਹਾਡੇ ਨਾਲ ਸ਼ੇਅਰ, ਚੱਕਰ ਨਾ ਲੱਗਦੀ ਆ ਫਰਕ ਚ ਮਾੜੀ ਮੋਟੀ ਕੱਲ ਨਾਲੋਂ?
ਡਰੀ ਤਾਂ ਮਾਰ ਗਈ ਸੀ ਕੱਲ ਤਾਂ ਉਹੀ ਫੜੀ ਗਈ।
ਅੱਜ ਡਾਰੀ ਕੱਲ ਨੂੰ ਹੀ ਫੜੀ ਗਈ ਨਾ, ਹੈਗੇ ਨਾ ਫਰਕ ਚ?
ਕੱਲ।
ਨਾਇਕਾ ਸੁਣਾ ਵੀਡੀਓ ਲੱਗੀ ਪਈ, ਇਹਨੂੰ ਫੜ ਲਾ ਤੇ ਮੈਂ ਦਵਾਈ ਦੇ ਦਿੰਦਾ। ਲੈ ਫੜ ਠੀਕ ਹੈ ਜੀ।
ਦਿਓ ਜੀ।
ਉਹੀ ਦਵਾਈ ਜਿਹੜੀ ਦੱਸੀ ਹੈ ਬਈ, ਫੀਵਰ ਦਾ ਪੱਕਾ ਇਲਾਜ ਹੈ। ਇਹੋ ਜਿਹੇ ਦਿਨਾਂ 'ਚ ਹੋ ਜਾਂਦਾ ਜਾਨਵਰ ਨੂੰ, ਕੋਈ ਵੱਡੀ ਗੱਲ ਨਹੀਂ। ਤੇ ਮੈਂ ਮਾੜਾ ਧਿਆਨ ਰੱਖਿਆ ਕਰੋ। ਤੇ ਬਹੁਤ ਉਹ ਗੰਦੀ ਚੀਜ਼ ਹੈ ਇਹ, ਨਾ ਪਤਾ ਲੱਗਣਾ ਬੁਖਾਰ ਚੜਿਆ, ਤਿੰਨ ਚਾਰ ਤਿੰਨ ਦਿਨਾਂ 'ਚ ਕਬੂਤਰ ਮਰ ਜਾਂਦਾ, ਚਾਰ ਦਿਨਾਂ 'ਚ ਇਹਦੇ ਨਾਲ। ਆ ਦੇਖ ਹੁਣ ਤਾਂ ਪੂਰੀ ਵੜਕ ਜਾ, ਹੁਣ ਤਾਂ ਉੱਡ ਉੱਡ ਕੇ ਬਹਿੰਦੀ ਹੈ, ਰਾਤ ਤਾਂ ਸੁੰਨ ਜੀ ਸੀ।
ਹੂੰ।
ਹਾਂਜੀ, ਤੇ ਜਿਹੜੇ ਕਬੂਤਰਾਂ ਦੇ ਦਵਾਈ ਲਾਉਣੀ ਸੀਗੀ ਉਹ ਦੇਖਿਆ ਫੜ ਕੇ, ਮੂਲੀ ਮਮੂਲੀ ਦਾਣੇ ਪਏ ਆ ਉਹਨਾਂ ਅੰਦਰ, ਕੋ ਰਾਤ ਕੱਲ ਲੇਟ ਪਾਇਆ ਨਾ, ਮੁਕਤਸਰੋਂ ਲੇਟ ਆਏ ਹੈਗੇ। ਤੇ ਹੋਰ ਘੰਟੇ ਡੇਢ ਘੰਟੇ ਤੱਕ ਸਾਫ਼ ਹੋ ਗਏ ਤਾਂ ਦਵਾਈ ਦੇਵਾਂਗੇ ਲਾ ਇਹਨਾਂ ਦੇ। ਤੇ ਉਹਨੇ ਨੀਰਾ ਨੂਰਾ ਵੱਢ ਲਿਆ ਕੇ ਖੇਤ ਜਾ ਕੇ ਮਾੜਾ ਮੋਟਾ ਘਰ ਦਾ ਕੰਮ ਕਰਾ ਦਗੇ।
ਆਹ ਬੰਦਾ ਬਹਿੰਦਾ ਹੀ ਨਹੀਂ, ਬੱਤੀ ਜਾਵੇ ਨੇ ਬੈਠਣਾ ਨਹੀਂ ਹੱਥ ਨੇ
ਅੱਛਾ, ਛੱਡ ਰੱਖਿਆ ਤੂੰ ਬਾਈ ਯਾਰ?
ਅਰੇ ਬਹਿੰਦਾ ਨਹੀਂ,
ਬਾਈ ਯਾਰ ਮੈਂ ਤਾਂ ਦੇਖਿਆ ਹੀ ਹੋਣਾ ਯਾਰ ਵੀ ਯਾਰ ਇਹ ਫਿਰ ਗੋਸ਼ਾ ਕਿਸੇ ਗੱਲੋਂ ਤਾਂ ਹੀ ਕਹਿਣਾ ਸੂ, ਮੀਂਹ ਆਵੇ, ਨੇਰੀ ਆਂਦੀ, ਤੂਫਾਨ, ਇਹਨੇ ਕਬੂਤਰ ਡਾਉਣੇ ਐ।
ਅਰੇ ਬਹਿੰਦਾ ਨਹੀਂ ਕੀ ਆ ਬਸ ਬੰਦਾ। ਇਹ ਕਸਮ ਬੰਦ ਕਰਨੀ ਜੀ ਕਬੂਤਰਾਂ ਦੇ।
ਇਹ ਕਸਾਂ ਵੀ ਬਣਾਉਂਦਾ ਤੇ ਇਹ ਹਰੇਕ ਮੌਸਮ ਵਿਖਾਉਂਦਾ ਕਬੂਤਰ ਨੂੰ। ਜੇ ਬਾਈ ਬਾਜੀ ਤੇ ਬਾਈ ਚਾਂਸ ਮੀਂਹ ਆ ਗਿਆ ਤੇ ਫੇਰ ਕੀ ਕਰੇ ਕਬੂਤਰ?
ਪਰ ਇਹਨੇ ਬੈਠਣਾ ਹੱਥ ਨੇ, ਇਹਨੇ ਬੈਠਣਾ ਨਹੀਂ, ਪਰ ਮੈਨੂੰ ਇੰਨਾ ਪਤਾ ਹੈ।
ਤੇ ਨੇਰੀ ਆ ਗਈ ਫੇਰ? ਸਿਆਣੇ ਕਰ ਫਿਰ, ਬੋਲਤੇ ਨਹੀਂ ਆਉਂਦੇ।
ਇਹ ਨਹੀਂ ਬੋਲਦੇ ਹੁਣ। ਇਹ ਰੱਥੜੀਆਂ ਵਾਲਾ ਫਿਰਦਾ ਜਿਹੜਾ ਰੱਥੜੀਆਂ ਵਾਲਿਆ,
ਠੀਕ ਹੈ, ਉਹ ਛੱਡਿਆ, ਉਹ ਛੱਡਦਾ ਹੈ, ਨਾਲੇ ਬੱਚੇ ਕਢਾਏ, ਨਾਲੇ ਡਾਈ ਜਾਂਦਾ
ਉਹ ਛੱਡਦਾ। ਵੱਡੇ ਦੋਨੇ ਬੱਚੇ ਕਢਾਏ ਆ। ਇੱਕ ਪੱਲੇ ਵਾਲਾ ਉੜਦਾ ਹੈ, ਜਿਹੜਾ ਪਹਿਲਾਂ ਉੜਦਾ ਹੁੰਦਾ ਸੀ, ਜਿਹੜਾ ਝੰਡੀ ਹਰਾ ਕੇ ਲਿਆਏ।
ਆਏ। ਉਹ ਸਿਰਾ ਨਾਲੇ ਐਤਕੀ ਬੱਚੇ ਕਢਾਏ ਉਹਨਾਂ ਦੇ, ਨਾਲੇ ਆਪ ਵੀ ਡਾਈ ਜਾਣੇ ਆ ਫਿਰਦੇ ਬਈ।
ਹਾਂ, ਉਹ ਬਹਿੰਦਾ ਹੀ ਨਹੀਂ, ਇਹਨੇ ਕੱਲ ਸਾਲ ਦਾ ਬੋਲ ਤੇ ਨਹੀਂ ਆਉਣਾ।
ਇਹ ਸਿਰਾ ਕੰਮ ਆ ਯਾਰ ਗੋਸ਼ੇ ਦਾ ਵੀ, ਐਂਡ ਗੱਲਬਾਤ ਆ ਕਹਿੰਦੇ ਜੀ।
ਹੋਰ ਮੈਂ ਛੋਟੇ ਥੋੜਾ ਰੌਲਾ ਹੀ ਨਹੀਂ ਹੁੰਦਾ।
ਠੀਕ ਆ, ਉਹ ਫਿਰਦੇ ਦੋ ਕਬੂਤਰੇ ਦੇ, ਉਹ ਫਿਰਦੇ।
ਛੋਟਾ ਖੱਡਾ ਪਾ ਜੂਗੀ ਹੁਣ।
ਚਲੋ ਸੈੱਟ ਆ। ਆ ਗਏ ਜੀ ਘਰੇ, ਝਾਕਦੇ ਆ ਗੋਹਾ ਤੇ ਚੱਲਦੇ ਆ ਖੇਤ। ਐ ਮਾਰਤਾ।
ਕੀ ਬਣੂਗੀ?
ਹਾਂਜੀ, ਤੇ ਆ ਗਏ ਖੇਤ। ਤੇਰੀ ਭਾਈ ਤੇਰੀ ਆ ਕੀ ਕਰਤਾ ਓਏ? ਚੱਕੀ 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 ਗੜ ਚੱਕ ਚੱਕ ਚੱਕੀ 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 ਚੱਕੀ।
ਆ ਭੈਣ ਟਾਇਰ ਤਲਕੇ।
ਨਿਗਾਹ ਨਾਲ ਚਲਾਉਣਾ ਸੀ ਕੰਜੇ ਕੰਜੇ ਜਾ ਤੇਰੇ ਲਿਆ ਕੇ ਸੈੱਟ ਹੀ ਦਿੱਤਾ ਹੀ ਲਿਆ ਕੇ ਨੇ ਤਾਂ।
ਓਏ ਉਹਦੇ ਉਹਦੇ ਆਪਣੇ ਆਈ ਹੋਈ ਸੀ ਨਾ, ਤੁਰੇ ਜਾਂਦਾ ਟਾਇਰ ਤਲਕੇ। ਮੈਂ ਹੁਣ ਕੀ ਕਰਾਂ? ਮੈਂ ਕਿਹੜਾ ਟਿੱਡਾ ਕਰਤਾ।
ਚਲ ਯਾਰ ਨੀਰਾ ਨੂਰਾ ਲੈ ਗਏ ਵੱਢ ਕੇ। ਤੇ ਆਹ ਕੇਸ ਇੱਕ ਹੋਰ ਕਬੂਤਰਾਂ ਵਾਲਾ ਬਣਿਆ ਪਿਆ। ਇੱਕ ਆਪਣੀ ਕਾਲੀ ਕਬੂਤਰੀ ਦੀ ਗੱਲ ਕਰਦਾ ਨਾ, ਹੁਣ ਪਿਓਰ ਕਾਲੀ ਕਬੂਤਰੀ ਸੀ ਆਪਣੇ ਕੋਲੇ, ਉਹ ਕੋਈ ਬੰਦਾ ਗਾਂਧੀ ਦਾ ਨੱਪ ਗਿਆ ਤੇ ਹੁਣ ਆਪਾਂ ਐਕਸ਼ਨ ਲੈ ਰਹੇ ਆ। ਠੀਕ ਹੈ, ਐਕਸ਼ਨ ਤਾਂ ਬਾਈ ਗੋਰੇ ਨੇ ਕੀਤਾ ਸਾਰਾ ਇਹ ਕੰਮ 'ਚ, ਤੇ ਸ਼ਾਇਦ ਮੇਬੀ ਆਪਣੀ ਕਬੂਤਰੀ ਵੀ ਨਿਕਲ ਆਏ ਵਿੱਚੋਂ ਇਹ ਕੇਸ ਦੇ, ਠੀਕ ਹੈ ਕਿ ਨਹੀਂ? ਤੇ ਹੁਣ ਪਰ ਆਪਾਂ ਨੂੰ ਮਾੜੀ ਭੱਜ ਦੌੜ ਕਰਨੀ ਪਊਗੀ, ਮਗਰ ਜਾਣਾ ਪਊ ਆਪਾਂ ਨੂੰ, ਤੇ ਮੇਬੀ ਆਪਣੀ ਵੱਡੀ ਵੱਡੀ ਕਾਲੀ ਕਬੂਤਰੀ ਆਪਣੀ ਮੁੜਿਆ ਆਵੇ, ਕੋਈ ਪਤਾ ਨਹੀਂਗਾ।
ਹਿੰਮਤ ਕਰਨੀ ਪਊਗੀ ਬਈ, ਫੇਰ ਹੀ ਨਿਕਲੂ।
ਤੇ ਬਾਕੀ ਮੈਨੂੰ ਹੁਣ ਨੀਰਾ ਵੱਢਣ ਤਾਂ ਆ ਕੇ ਤੇ ਮੈਨੂੰ ਆਏ ਨਹੀਂ ਪਤਾ ਨੀਰਾ ਵੱਢ ਕੇ ਕਹਿੰਦਾ ਲੈ ਜਾ ਕੇ ਕੀ ਵੱਢ ਗਏ। ਆ ਸਾਰਾ ਨੀਰਾ ਆਪਣੀ ਹੀ ਨਾ ਥਾਂ ਦੇਖ ਕਿੰਨਾ ਖਰਾਬ ਕੀਤਾ, ਕਿੱਲਾ ਥਾਂ ਦਾ ਨੀਰੇ ਵਾਸਤੇ ਖਰਾਬ ਕੀਤਾ, ਪਸ਼ੂ ਤਿੰਨ ਹੈ।
ਡੇਢ ਕਿੱਲਾ ਸੀ ਜੀ ਪੈ ਪੈ ਕਿੱਲਾ।
ਹਾਂ, ਸਲਿੱਪ ਮਾਰਦਾ ਜੀ ਗੁੱਡੀ, ਸਲਿੱਪ ਮਾਰਨ ਡਈ ਜੇ। ਰਹਿਣ ਦੇ, ਰਹਿਣ ਦੇ, ਇਹਨਾਂ ਨਾ ਕਰ।
ਆ ਇੰਨਾ ਨਾ ਕਰ ਕੰਜ਼ਰ ਦੇ। ਹਾਂਜੀ, ਜੱਟ ਖੜਾ ਵਾਢੇ ਵਿੱਚ ਨਹੀਂ ਲੈ ਕੇ ਦਾਤੀ ਨਵੇਂ ਦੰਦਿਆਂ ਵਾਲੀ। ठीक है, आज हम आए हैं, मैं और मेरा दोस्त, काफी टाइम के बाद हम नीरा काटने आए हैं। तो आया आज आपको हम बताते हैं कि कैसा फील होता है। तो हमारे साथ हमारे व्लॉग में बने रहिए आप और आप, आपको हम नीरा काटना सिखाएंगे। गारा दे रहा दाती ले वड़ के। ਬਈ ਹਿਸਾਬੋਂ ਬਾਹਰ ਹੈ ਪਿਆ ਕੰਮ ਸਾਡੇ ਦਾ, ਸਾਨੂੰ ਤਾਂ ਤੱਕ ਨਹੀਂ ਆ ਰਹੀ ਹੁਣ ਕੀ ਵੱਢ ਗਏ ਤੇ ਕੀ ਨਾ ਵੱਢ ਗਏ। ਇੱਕ ਤਾਂ ਉਹੀ ਬਈ ਨੀਰਾ ਨੂਰਾ ਵੱਢਿਆ ਨਹੀਂ, ਬਹੁਤ ਟਾਈਮ ਹੋ ਗਿਆ ਛੱਡੇ ਨੂੰ ਇਹ ਕੰਮ ਹਨਾ, ਖੇਤ ਵੀ ਨਹੀਂ ਆਏ ਕਦੇ। ਚਲ ਪਹਿਲਾਂ ਤਾਂ ਸਾਰਾ ਕੁਝ A to Z ਕਰਦੇ ਰਹੇ ਆ ਯਾਰ, ਇਹੋ ਜਿਹੀ ਕੋਈ ਗੱਲ ਨਹੀਂ, ਫਾਰਮਰ ਹੈ ਐਕਚੁਅਲੀ, ਆਫਟਰ ਆਲ ਫਾਰਮਰ ਬੰਦੇ ਸਮਝ ਸਕਦੇ ਹੋ। ਤੇ ਪਰ ਹੁਣ ਜਮੇ ਹੀ ਖਹਿੜਾ ਛੱਡਤਾ ਸੀ ਖੇਤੀਬਾੜੀ ਦਾ ਆਪਾਂ, ਨੀਰਾ ਤੱਕ ਵੀ ਨਹੀਂ ਵੱਢਣਾ ਆਉਂਦੇ। ਪਹਿਲਾਂ ਨੀਰੇ ਦੀ ਪੱਕੀ ਡਿਊਟੀ, ਘਾਹ ਕੱਢਣਾ, ਡੱਕੇ ਲਾਉਣੇ, ਝੋਨਾ, ਕਣਕ, ਸਾਰਾ ਕੁਝ। ਹਾਂਜੀ, ਕਿਵੇਂ ਓਏ?
ਡਿੱਗੀ ਪਈ ਆ, ਗਲੀ ਪਈ ਆ ਥੱਲੋਂ, ਇਹਨੂੰ ਵੜਦੇ ਨਹੀਂ ਲੈ।
ਅੱਛਾ, ਇੰਨਾ ਨੀਰੇ ਦਾ ਜਿਆਦੇ ਗੰਦ ਵੱਜਿਆ ਪਿਆ, ਤੁਸੀਂ ਆ ਵੇਖੋਗੇ ਲੈ ਕੀ ਹਾਲ ਕੀਤਾ ਪਿਆ ਨੀਰੇ ਦਾ। ਚਗਲ ਚਗਲ ਮਾਰੀ ਪਈ ਹੈ ਨਾ, ਕਿੱਲਾ ਵਾਹਣ ਦਾ ਖਰਾਬ ਕਰ ਰੱਖਿਆ ਕਿੱਲਾ। ਹਾਂ ਚੱਲ ਕੋਈ ਗੱਲ ਨਹੀਂ, ਮੈਂ ਦਾਤੀ ਭਾਲਦਾ ਚੋਬਰਾਂ ਨੇ ਵੱਢ, ਚੋਬਰ ਨੂੰ ਲਾਇਆ ਕੰਮ ਯਾਰ, ਵੱਢ ਤੂੰ ਮੇਰੇ ਤੇ ਤਾਂ ਜ- ਹੁੰਦੀ ਹੈ ਜਾਨ ਜੇ ਔਖੀ ਹੁੰਦੀ ਹੈ ਕੱਲੀ ਜਿੰਦ ਨੂੰ ਸੌ ਸੈ ਪੁੱਤ ਵਿੱਚ।
ਚਾਚਾ ਜੀ ਕੀ ਕਰੀ ਜਾਂਦੇ ਹੋ?
ਹਾਂਜੀ, ਦੇਖਦੇ ਜੀ ਮੂੰਗੀ ਜੀ ਗੁੱਡ ਪਈ ਜਾਂਦੇ ਤੇ ਤੁਹਾਡੇ ਸਾਹਮਣੇ ਆ ਯਾਰ, ਪਰ ਨਾ ਚਿੱਤ ਕਾਲੇ ਜੇ ਪੈਂਦਾ ਉਹ ਕੰਮ ਜਦੋਂ ਕਰਾਂ ਛੱਡ ਦਈਏ ਨਾ ਤੇ ਉਦੋਂ ਬਾਅਦ ਕਰਕੇ ਔਖਾ ਹੋ ਜਾਂਦਾ, ਹੁੰਦਾ ਨਹੀਂ ਕੰਮ ਹਨਾ।
ਹੂੰ ਆਪਣਾ ਚੱਲੀ ਜਾਂਦਾ ਮੇਰਾ ਤਾਂ।
ਹਾਂ ਚਲ ਕੋਈ ਨਾ, ਵੱਢ ਲਈ ਫਿਰ ਦੱਸ ਦਿਆਂਗੇ ਤੁਹਾਨੂੰ। ਤੇ ਬਰਸੀਨੀ ਵੀ ਵੱਢਤੀ, ਚੱਕ ਲਿਆ। ਬਾਹਲਾ ਨਾ ਵੱਢ, ਬਹੁਤ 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 ਦੂਆਂ ਵਾਧੂਆਂ ਬਸ ਬਹੁਤ ਆ ਹੁਣ ਜਾਣ ਔਖੀ ਹੁੰਦੀ ਐ, ਘਰੇ ਚਲ ਗਏ ਛੇਤੀ ਛੇਤੀ ਮਰ ਜਾਂਗੇ, ਵੱਢ ਚ ਰਹਿ ਜਾਂਗੇ, ਚੱਕਣਾ ਵੀ ਨਹੀਂ ਕਿੰਨੇ। ਹਾਂਜੀ, ਹੁਣ ਚੱਲਿਆ ਜੀ ਖਿਡਾਰੀ ਘਰ ਨੂੰ। ਗੇਮ ਪਾਣੀ ਤਾਂ ਘਰੇ ਭੁੱਲੇ ਸੀਗੇ। ਹਾਏ ਓਏ ਓਏ, ਗੇਮ ਪਾਣੀ ਤਾਂ ਘਰੇ ਭੁੱਲੇ ਸੀ।
ਗੁਰਰੇ
ਬਿਰਰੇਗੀ ਚੱਲ ਪਿਆ ਉਹ ਰੋਟੀ ਪਾਣੀ ਹੈ। ਹਾਂ ਹਾਂ ਠੀਕ ਹੈ, ਸਮਝ ਗਿਆ, ਬਸ ਦੱਸਣ ਦੀ ਲੋੜ ਨਹੀਂ। ਹਾਂ, ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਬੱਲੇ ਰਿਕਾਰਡ ਬੋਲਦੇ ਨਾ।
ਨਹੀਂ ਨਹੀਂ, ਹੋਰ ਚੱਲੀ ਜਾਂਦਾ।
ਹਾਂ ਠੀਕ ਹੈ, ਓਕੇ ਓਕੇ, ਚੱਲਦਾ ਘਰੋਂ ਪੱਲੀ ਚੱਕਣ ਵੀ, ਪੱਲੀ ਭੁੱਲ ਭੁੱਲ ਗਏ ਸੀਗੇ ਯਾਰ।
ਹਾਂ ਦੱਸ ਦੇ ਜਿਹੜੀ
ਹਾਂਜੀ, ਪਹੁੰਚ ਗਏ ਪੱਲੀ ਲੈ ਕੇ ਤੇ ਇਧਰ ਆਹ ਬਰਸੀਨ ਲੱਦ ਲਈ। ਆਇਆ ਮੁੰਡਾ, ਉਹ ਚ- ਲੈ ਗਏ, ਇਹਨੂੰ ਖੜਾ ਨਾ ਕਰਾਈ, ਰਹਿਣ ਦੇ ਰਹਿਣ ਦੇ ਰਹਿਣ ਦੇ, ਇੰਨਾ ਨਾ ਕਰਿਆ ਕਰ ਤੂੰ। ਹਾਂ ਹਾਂ, ਰੱਖ ਦੇ ਰੱਖ ਦੇ, ਸਾਰਾ ਰੇਤਾ ਝਾੜਤਾ।
ਕੀ ਵੰਡ ਰੱਖ ਦੇ ਜੀ।
ਰੱਖ ਦਈਏ ਜੀ, ਗਾਂ ਨਾ ਟਪਾ ਦੀ ਮੇਰੇ ਵਾਂਗੂ।
ਉਹਦੇ ਪਰਸੋਂ ਭਰਾ ਮੈਂ ਸਿੱਟਣ ਲੱਗੇ, ਇੱਧਰ ਹੀ ਟਵਾ ਦੇ, ਗਾਂ ਹੀ ਟਵਾ ਦੇ।
ਗਾਂਢ ਦੀ ਉਹ ਗਾਣ ਵਾਲੇ ਦਾ ਪਤਾ ਨਹੀਂ ਲੱਗਦਾ। ਤੇ ਮੇਰੇ ਹਿਸਾਬ ਨਾਲ ਦੋ ਤਰ੍ਹਾਂ ਦੀ ਦਾ ਹੋ ਗਿਆ।
ਉਹ ਹਾਂਜੀ ਹਾਂਜੀ
ਰਿਪੋਰਟ ਓਕੇ ਪਾਉਣਾ ਸੂਟ ਬੂਟ ਤੇ ਹੁਣ ਜਾਣਾ ਮੈਂ ਕਿਸੇ ਪਾਸੇ ਨੂੰ। ਆਏ ਚੱਲ ਗਏ ਕਿਨਾ ਮਾਰੀ ਬੇ ਵੀਰਾ। ਹੋਰ ਬਲਜੀਤਿਆ?
ਠੀਕ ਹੈ।
ਮੈਂ ਕਿਹਾ ਨੀਰਾ ਲੱਗ ਗਿਆ ਅੱਜ। ਕਿਵੇਂ ਸੈੱਟ ਹੈ?
ਹੋਰ ਜਮਾ ਸੈੱਟ ਹੈ।
ਵਿਵਾਹਿਕ ਜ਼ਿੰਦਗੀ ਕਿਵੇਂ ਚੱਲ ਰਹੀ ਹੈ?
ਦਾਣੇ ਤੇ
ਦਾਣੇ ਤੇ ਸੁੱਖ ਹੈਗਾ ਕਿ ਦੁੱਖ ਹੈ ਕਿ ਸੁੱਖ ਹੈ ਵਿਵਾਹਿਕ ਜ਼ਿੰਦਗੀ ਦਾ?
ਨਾ ਕਰਾਇਓ।
ਨਾ ਕਰਾਇਓ ਸੱਚੀ। ਵਾਹ ਓਏ, ਅਸੀਂ ਸਾਡਾ ਬੰਦਾ ਓਨੈਸਟ ਰਿਵਿਊ ਦਿੰਦਾ ਸਾਰੀਆਂ ਚੀਜ਼ਾਂ ਦਾ। ਚੱਲ ਠੀਕ ਆ ਖੰਡ ਫਿਰ, ਚੱਲ ਜੋ ਭਰਾ। ਇਹ ਆ ਬਲਜੀਤ ਮਾਨਾ ਵਾਲਾ ਸਾਡਾ ਜਿਗਰੀ ਯਾਰ, ਅੜੇ ਥੋੜੇ ਕੰਮ ਬਹੁਤ ਕੱਢਿਆ ਮੁੰਡੇ ਨੇ, ਠੀਕ ਹੈ ਕਿ ਨਹੀਂ? ਕੰਮ ਤਾਂ ਬਾਕੀ ਬੰਦਾ ਇੱਕ ਵੀ ਕੱਢ ਦੇ ਨਾ, ਅਹਿਸਾਨ ਸਾਰੀ ਜ਼ਿੰਦਗੀ ਮੰਨਣਾ ਚਾਹੀਦਾ ਉਹ ਬੰਦੇ ਦਾ, ਠੀਕ ਹੈ ਕਿ ਨਹੀਂ? ਤੇ ਇਹਨ ਤੇ ਇਹ ਬੰਦੇ ਤਾਂ ਕਈ ਤਾਂ ਇਹੋ ਜਿਹੇ ਵਿੱਚ ਜਿਨ੍ਹਾਂ ਨੇ ਇੰਨੇ ਕੁ ਜ਼ਿਆਦਾ ਕੰਮ ਕੱਢਿਆ ਵੀ ਨਾ ਗੁਣ ਨਹੀਂ ਆਪਾਂ ਸਾਰੀ ਉਮਰ ਭੁੱਲ ਸਕਦੇ।
ਸਹੀ ਗੱਲ।
ਹਾਂਜੀ, ਆ ਗਏ ਇੱਧਰਲੇ ਘਰੇ ਤੇ ਲਾਈਟ ਵੀ ਆ ਗਈ। ਮੁੰਡਿਆ, ਉਹ ਲਾਈਟ ਭਜਾ ਕੇ ਪਹਿਲਾਂ ਤਾਂ ਜਾ ਕੇ ਜਾ। ਇਧਰੋਂ ਮੈਂ ਭਜਾਉਣਾ, ਉਧਰੋਂ ਉਹ ਭਜਾ ਤੇ ਅੰਦਰਲੇ ਵੀ ਭਜਾ ਦੇਣੇ ਸਾਰੇ ਹਨਾ। ਤੇ ਹੁਣ ਫੇਰ ਚੈੱਕ ਕਰਦੇ ਆਂ ਬ్రో ਆਪਾਂ, ਬਾਹਰਲਾ ਬੁਝਿਆ ਤੇ ਫੇਰ ਚੈੱਕ ਕਰਦੇ ਆਂ ਆਪਣੇ ਜਾਨਵਰ ਵੀ ਹੋ ਗਏ ਵਿਹਲੇ ਕਿ ਨਹੀਂ। ਜੇ ਵਿਹਲੇ ਹੋਏ ਤਾਂ ਫਿਰ ਡਾਕਟਰ ਪਲੱਸ ਲੱਗ ਜੂ, ਤੇ ਨਾ ਵਿਹਲੇ ਹੋਏ ਫਿਰ ਕੱਲ ਨੂੰ ਲੱਗ ਜੂਗੀ ਹਨਾ। ਚੱਲ ਤੇ ਫੋਨ ਉਹਦੇ ਚ ਪਾ ਰੱਖਿਆ ਸੀਗਾ। ਹਾਂਜੀ, ਤੇ ਜਾਨਵਰ ਬਈ ਲਗਭਗ ਤਾਂ ਵਿਹਲੇ ਐ।
ਹਾਂ, ਟਾਈਮ ਨਾਲ ਪਾ ਦੇ
ਦੋ ਕੁ ਜਾਨਵਰ ਹੀ ਥੋੜੇ ਥੋੜੇ ਦਾਣੇ ਰੱਖੀ ਪਏ ਆ, ਕੋਈ ਪੰਜ ਪੰਜ ਸੱਤ ਸੱਤ ਦਾਣੇ ਜੇ। ਵੈਸੇ ਤਾਂ ਹੱਲ ਹੋ ਸਕਦਾ, ਉਹਨੂੰ ਪਲਟ ਕੇ ਆਪਾਂ ਲਾ ਸਕਦੇ ਹਾਂ ਦਵਾਈ, ਪਰ ਯਾਰ ਕੰਮ ਆਏ ਆ ਵੀ ਮੈਨੂੰ ਵੀ ਹੁਣ ਕੰਮ ਹੈ, ਫੋਨ ਆ ਗਿਆ ਤਾਂ ਮੈਨੂੰ ਵੀ ਜਾਣਾ ਪਊਗਾ ਤੇ ਕੰਮ ਉਲਝ ਜੂਗਾ ਫਿਰ ਵੀ ਰਹਿ ਆਏ ਆ। ਨਾਲੇ ਕੱਲ ਨੂੰ ਦਿਨ ਖੁੱਲ ਜਾਣਾ ਵਧੀਆ। ਅੱਜ ਟਾਈਮ ਨਾਲ ਦਾਣੇ ਪਾ ਦਿੰਨੇ ਆ ਵਧੀਆ ਇਹਨਾਂ ਨੂੰ, ਤੇ ਹਾਂ ਤੇ ਕੱਲ ਨੂੰ ਦਵਾਈ ਲੱਗ ਜੂਗੀ ਵਧੀਆ ਟਾਈਮ ਨਾਲ ਹੀ ਇਹਨਾਂ ਨੂੰ ਠੰਡੇ ਠੰਡੇ।
ਕੱਲ ਨੂੰ ਨਾ ਪਲਟਣ ਦੀ ਲੋੜ ਕੱਲ ਨੂੰ।
ਸਹੀ ਹੈ ਕਿ ਨਹੀਂ?
ਸਹੀ ਗੱਲ ਆ,
ਹੁਣ ਦਾਣੇ ਪਾ ਦੇਣਾ ਥੋੜੇ ਥੋੜੇ ਜੇ, ਪਰ ਕੱਲ ਨੂੰ ਦਵਾਈ ਲੱਗ ਜੂ ਫਿਰ ਇਹਨਾਂ ਨੂੰ। ਆਹ ਕਬੂਤਰ ਆ ਬਈ ਸੱਤ ਜਿਹੜੇ ਪੱਟੇ ਸੀਗੇ, ਤੇ ਦਵਾਈ ਲਾਉਣੀ ਇਹਨਾਂ ਦੇ, ਕੱਢ ਲਾਂਗੇ ਬਸ।
ਸਹੀ ਗੱਲ ਆ ਜੀ। ਥੱਬ ਜਾਂ ਕੱਢਦੇ ਆ ਇਹ
ਹੈ ਹੈ ਥੰਬਨੇਲ ਵੀ ਕੱਢਦੇ, ਕੋਈ ਗੱਲ ਨੀ, ਥੰਬ ਦਾ ਲੈ ਲੱਗੇ ਲਾਏ ਕੱਢ ਦਿੰਦੇ ਆਪਾਂ। ਹਾਂਜੀ ਬਾਬਿਓ, ਤੇ ਇਹੀ ਡਿਸੀਜਨ ਲੈਤਾ ਬਈ ਵੀ ਦਾਣਾ ਪਾਣੀ ਪਾ ਦਿੰਦੇ ਟਾਈਮ ਨਾਲ ਤੇ ਦਵਾਈ ਫਿਰ ਮੁੰਡਿਆਂ ਲਾਵਾਂਗੇ ਕੱਲ ਕੋ, ਠੀਕ ਹੈ ਜੀ।
ਕੱਲ ਨੂੰ।
ਤੇ ਇੱਧਰ ਕਬੂਤਰੀ ਨੂੰ ਇੱਕ ਹੋਰ ਨੂੰ ਦਵਾਈ ਦੇਤੀ।
ਹਾਂਜੀ ਸਰ।
ਇੱਕ ਕਾਲੀ ਦੀ ਭੈਣ ਵੀ ਥੋੜੀ ਡਾਊਨ ਜੀ ਲੱਗੀ ਸੀ ਤੇ ਉਹਨੂੰ ਵੀ ਫੀਵਰ ਵਾਲੀ ਦਵਾਈ ਦੇਤੀ, ਉਹ ਸਾਹਮਣੇ ਖੜੀ ਆ ਕਾਲੀ ਚੀਨੀ ਨੂੰ। ਤੇ ਕਾਏਂ ਕਰਕੇ ਸੱਚ ਯਾਰ ਘੋੜੇ ਮੂੰਹੋਂ ਪੱਟ ਗਿਆ।
ਇੱਕ ਫੰਗ ਰਹਿ ਗਿਆ ਸੀ ਉਹਦਾ।
ਹਾਂ, ਇੱਕ ਖੰਭ ਰਹਿ ਗਿਆ ਤੇ ਬਗਲਾ ਘੋੜੇ ਮੈਂ ਕਬੂਤਰ ਪੱਟ ਦੇ, ਉਦੋਂ ਬਾਅਦ ਸੌਖੇ ਹੋ ਜਾਏਗਾ ਮਾੜੇ ਜੀ।
ਹਾਂ ਨਾ ਮੁਆ ਜੀ, ਇੱਕ ਖੰਭ ਰਹਿ ਗਿਆ ਇਹਦਾ, ਉਹਦੇ ਵੇਖਿਆ ਨਾ ਆਪਾਂ,
ਇੱਕ ਖੰਭ ਰਹਿ ਗਿਆ ਜੀ ਇਹਦਾ। ਹਾਂ, ਇਧਰੋਂ ਇੱਕ ਰਹਿ ਗਿਆ,
ਨਾਲੇ ਬਗਲਾਂ ਖਿੱਚਦੇ ਆ।
ਇਧਰੋਂ ਇੱਕ ਰਹਿ ਗਿਆ।
ਗੱਲ ਸਹੀ ਹੈ ਨਾ? ਬਗਲਾਂ ਚੋਂ ਵੀ ਆ ਇੱਕ ਆਇਆ ਆ ਲਾ, ਤੂੰ ਪੱਟ ਬਗਲਾ।
ਇੱਥੋਂ ਲੈ ਕੇ?
ਹਾਂ ਹਾਂ, ਖਿੱਚ ਦੇ, ਖਿੱਚ ਦੀ ਜੀ।
ਤੁਰਤਾ ਹੀ।
ਹਾਂਜੀ ਹਾਂਜੀ, ਜਮਾਂ ਤੁਰ ਤੱਕ, ਜਮਾਂ ਲਾਸਟ ਜਿਹਨੇ ਦੀਂਦੇ ਆ। ਹੋਰ ਖਿੱਚ ਦੇ, ਖਾਦਾ ਜਾ ਬਸ। ਤੇ ਇਧਰੋਂ ਵੀ ਇੱਕ ਹੀ ਆਇਆ।
ਇੱਥੋਂ ਲੈ ਕੇ, ਉਹ ਇੱਥੋਂ ਲੈ ਕੇ।
ਹਾਂ, ਇੱਥੋਂ ਲੈ ਕੇ ਖਿੱਚ ਦੇ। ਓਕੇ ਹੋਈ ਰਿਪੋਰਟ, ਠੀਕ ਹੈ ਕਿ ਨਹੀਂ?
ਓਕੇ ਹੋ ਗਈ। ਲਿਖਾ ਦਿਓ ਜੀ ਇਹਨੂੰ।
ਖੁੰਝੇ ਫਾਂਝੇ ਪੱਟਣ ਦੀ ਲੋੜ ਹੀ ਨਹੀਂ, ਬਗਲਾਂ ਤਾਂ ਕੰਨੀ ਪੱਟਤੀ ਤੇ ਹੈ ਖੁੰਝਾ ਦਾ ਦੂਜੇ ਦਾ ਪੱਟਿਆ ਤੂੰ।
ਖੂੰਜਾ ਤਾਂ ਸਹੀ ਆ, ਖੂੰਜਾ ਪੱਟ। ਉਹ ਪੱਸ ਚ ਬਸ ਬਾਹਰ ਦੱਸੀ ਹੁੰਦਾ।
ਓਕੇ ਹੋਈ ਰਿਪੋਰਟ, ਇਹਨੂੰ ਕੋਈ ਦਿੱਕਤ ਨਹੀਂ ਹੋਣੀ, ਠੀਕ ਹੈ ਕਿ ਨਹੀਂ?
ਇਹਨੂੰ ਕਰਦੇ ਤਿਆਰ।
ਹਾਂ, ਕੀ ਕਰਦੀ ਐ?
ਬੋਲ ਹੈ ਮੇਰੇ ਕੋਲ।
ਬੋਲ ਐ, ਲੈ ਸੱਟ ਕੇ ਦੇਖ ਗਏ ਇਹਨੂੰ। ਹਾਂਜੀ, ਤੇ ਰੱਖੀਏ ਦਾਣੇ ਆ, ਇਹਦੇ ਚ ਘੱਟ ਪਾਏ ਆ ਮੈਂ ਇਹਦੇ ਚ ਤਾਂ ਕਰਕੇ।
ਹਾਂਜੀ ਹਾਂਜੀ। ਉਹ ਲਾ ਮੈਂ ਰੱਖ।
ਹਾਂ ਹੈ, ਦੂਜੀ ਟਰੇ ਟਰੇ ਨੰਬਰ ਇੱਕ ਚੱਕਣੀ ਸੀ ਫਿਰ ਤੂੰ ਉਰਲੀ ਚੱਕ ਲਾ।
ਖੁੱਡਾ ਨੰਬਰ ਇੱਕ ਜੀ।
ਹਾਂਜੀ, ਥੋੜਾ
ਹੂੰ ਆ ਜਾਓ ਜੀ, ਖੁੱਡਾ ਨੰਬਰ ਇੱਕ ਆਇਓ, ਮੇਰੇ ਮਗਰ ਮਗਰ ਆਓ ਜੀ।
ਹਾਂ, ਮਗਰੀਆਂ ਤੇਰੇ ਸੀ, ਕੋਈ ਨਾ ਡਰਨਾ।
ਆਇਓ ਪੁੱਤ।
ਆਇਓ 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 ਬੇਟਾ। ਓਕੇ ਹੋ ਗਈ ਰਿਪੋਰਟ।
ਓਕੇ ਹੋ ਗਈ।
ਚਲੋ ਜੀ।
ਖੁੱਡਾ ਨੰਬਰ ਦੋ ਜੀ।
ਹਾਂਜੀ ਹਾਂਜੀ, ਫੀਮੇਲਸ ਵਾਲਾ।
ਆਏ ਪੁੱਤ, ਆਏ ਖੰਡੋ, ਆਏ ਆਏ ਆਏ।
ਹਾਂ,
ਓਕੇ
ਓਕੇ ਹੋ ਗਈ, ਚਲੋ ਚੱਲ ਪਏ।
ਫੋਰ।
ਤੇ ਹਾਂਜੀ, ਸਹੀ ਹੈ ਜਮਾ। ਤੇ ਹਾਂਜੀ, ਜਾਂਚ ਕੇ ਮਾਰੋ ਜੀ।
ਖੁੱਡਾ ਨੰਬਰ ਤਿੰਨ ਜੀ। ਆਏ ਪੁੱਤ, ਆਏ।
ਆਇਓ ਆਇਓ ਆਇਓ, ਉਰਾਂ ਹੀ ਰੱਖ ਥੋੜੇ ਬਸ। ਚਲੋ ਜੀ।
ਖੁੱਡਾ ਨੰਬਰ ਚਾਰ ਜੀ।
ਹਾਂਜੀ, ਰੱਖੋ ਜੀ।
ਰੱਖਦੇ ਹੀ ਰੱਖਦੇ, ਵਿੱਚ ਨਾ ਵੱਜੋ ਸਾਡੇ।
ਹੁਣ ਨਹੀਂ ਨਹੀਂ ਵਿੱਚ ਨਹੀਂ ਵੱਜਦੇ, ਮੈਂ ਤਾਂ ਇੰਨੀ ਦੂਰੀ ਵਾਲੀ ਫਿਰਦਾ, ਮੈਂ ਤਾਂ ਦੂਰੀ ਵਾਲੀ ਫਿਰਦਾ।
ਮੈਂ ਬਲੌਗਰ ਆ ਇੱਦਾਂ। ਆਏ ਪੁੱਤ, ਆਏ ਆਏ ਆਏ। ਚਾਚਾ ਜੀ, ਕਬੂਤਰ ਇਹ ਸਾਰੇ ਇੱਧਰ ਛੱਡਣੇ ਆ ਨਾ?
ਸਾਰੇ ਤੁਸੀਂ ਛੱਡਦੇ ਆ ਫਿਰ, ਕਹੋਗੇ ਖੋਲਦੇ ਖੋਲਦੇ, ਕੋਈ ਨਹੀਂ, ਕੋਈ ਨਹੀਂ, ਬਾਹਰ ਭੱਜਦਾ ਆਪੇ ਭੱਜ ਕੇ ਤਾਂ ਮੁੜੇ ਹੋਣਗੇ।
ਨਾ ਪੁੱਤ,
ਆਇਓ ਆਇਓ, ਸਹੀ ਗੱਲ ਹੈ।
ਭਾਈ ਤਾਂ ਮੁੰਡੇ ਆਉਣਗੇ।
ਆਇਓ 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 ਆਇਓ, ਕੱਲ ਨੂੰ ਲਾਵਾਂਗਾ, ਇਹਦਾ ਦਿਨ ਤਾਂ ਫਿਰ ਪਲੇਸਰ ਕਰਤਾ।
ਚਲੋ ਪੁੱਤ। ਵੂਹੂ ਬਲੈਂਗੀਆਂ।
ਹਾਂਜੀ, ਓਕੇ, ਠੀਕ ਹੈ ਜੀ।
ਨੰਬਰ ਪੰਜ ਜੀ। YouTube ਹੁਣ ਯੂਟਿਊਬਰ ਬਦਲ ਲਿਆ।
ਹਾਂਜੀ, ਨਹੀਂ ਯਾਰ ਜੀ, ਤੁਸੀਂ ਵੜ ਲਓ, ਰੱਖਿਓ, ਚਲੋ।
ਆਏ ਪੁੱਤ, ਆਏ ਆਏ।
ਓਕੇ ਹੋ ਗਈ ਰਿਪੋਰਟ, ਸੈਟ ਹੈ ਸਾਰੇ ਕਬੂਤਰਾਂ ਦਾਣਾ ਪਾਣੀ।
ਓਕੇ ਓਕੇ ਜਮਾ ਓਕੇ ਜੀ, ਓਕੇ।
ਸੱਚ ਉਹ ਬਸ ਹੋ ਰਿਹਾ ਗੱਲਾਂ ਆ ਪਾਣੀ ਕਿਹੜਾ। ਹਾਂਜੀ, ਡਰੈਸ ਫੇਰ ਚੇਂਜ ਕਰ ਲੈਂਦੀ, ਪੁਰਾਣੀ ਡਰੈਸ ਹੀ ਪਾ ਜਾਂਦੀ। ਤੇ ਹੁਣ ਪੱਠਿਆਂ ਨੂੰ ਪਾਣੀ ਰੱਖ ਕੇ ਆਪਣੇ ਨੂੰ ਦਾਣੇ ਪਹਿਲਾਂ ਰੱਖਦੇ ਸੀ, ਮੈਂ ਪਾਣੀ ਬਾਅਦ ਚ ਰੱਖਿਆ ਕਰਿਆ, ਖਾ ਖੂ ਲਿਆ। ਆਇਓ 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 ਆਇਓ। ਅੱਜ ਵੀ ਨਾ ਕਰੋ ਤੇ ਮੈਂ ਰੱਖਣਾ ਵੀ ਨਹੀਂ ਮੁੜ ਕੇ ਦਾਣਾ ਪਾਣੀ, ਦੇਖ ਲਓ ਫਿਰ ਭੁੱਖੇ ਰਹੋ, ਫਿਰ ਪਤਾ ਲੱਗੂ ਤੁਹਾਨੂੰ। ਗਲੱਕ। ਆਇਓ ਆਇਓ, ਹੁਣ ਪੀਣਗੇ ਰੱਜ ਰੱਜ ਕੇ। ਆਇਓ ਆਇਓ ਆਇਓ। ਲਓ ਜੀ, ਹੁਣ ਕੀਤੇ ਟਰੇ ਵਿਹਲੀ ਰਹਿਣੇ ਟਾਈਮ ਨਾਲ ਹੀ, ਉਹ ਤਾਂ ਫਿਰ ਕੱਲ ਨੂੰ ਵੀ ਟਾਈਮ ਨਾਲ ਵਿਹਲੇ ਹੋ ਜਾਣਗੇ, ਤੜਕੇ ਫਿਰ ਦਵਾਈ ਲਾ ਦਿਆਂਗੇ ਇਹਨਾਂ ਨੂੰ। ਆਇਓ ਪੁੱਤ, ਆਇਓ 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 ਬਿਟਵਾ। ਓਕੇ ਹੋਈ ਰਿਪੋਰਟ। ਚਲੋ ਜੀ, ਚੱਲੇ ਆ ਘਰ ਨੂੰ। ਸ਼ਹਿਰ ਮਲੋਟ ਤੋਂ ਵਾਪਸੀ ਤੁਹਾਡੇ ਯਾਰ ਦੀ, ਠੀਕ ਆ ਕਿ ਨਹੀਂ? ਤੇ ਚੱਲ ਕੇ ਘਰੇ ਕਬੂਤਰ ਕਬਾਤਰ ਦੇਖਦੇ ਆ ਭਾਈ, ਕਰਦੇ ਆ ਮਾੜਾ ਮੋਟਾ ਜੌਬ ਕੀ ਬੰਦਾ ਕਰਦਾ। ਤੇ ਬਸ ਠੀਕ ਆ, ਹੁਣ ਚੰਗੇ ਜੇ ਲਾ ਲਾ ਗੀਤ ਮੈਂ ਤੇ ਸਿੱਧਾ ਪਿੰਡ ਜਾ ਕੇ ਵੀਡੀਓ ਲਾਉਂਗਾ ਤੁਹਾਨੂੰ। ਹਾਂਜੀ, ਮੇਰੇ ਦੋਸਤੋ ਪਹੁੰਚ ਗਏ ਜੀ ਘਰੇ, ਠੀਕ ਹੈ। ਉਧਰ ਗਾਂ ਚੋਬਰ ਵੀ ਕਹਿੰਦੇ ਫਿਰਦਾ, ਟੋਪੀ ਟਾਪੀ ਲਈ ਲੈ, ਪੂਰਾ ਦੂਜਾ ਬਣਿਆ ਫਿਰਦਾ ਤਾਂ ਓਏ ਹੈਂ, ਪੂਰਾ ਜੀ ਕਾਗਜ਼ ਚੁੱਕਣਾ ਚੌੜ ਕਰਦਾ, ਘੈਂਟ ਲੱਗੀ ਜਾਂਦਾ। ਹੁਣੇ ਆਇਆ ਉਥੋਂ ਮਲੋਟੋਂ ਤੇ ਹੁਣ ਚੱਲਿਆ ਸ਼ਿਕਾਰੀ ਬਠਿੰਡੇ, ਠੀਕ ਆ। ਆਈ ਆ ਫਿਰ ਬਸ ਹੁਣ ਜਾਂ ਤਾਂ ਮਰ ਜਾਂਗੇ ਜਾਂ ਮਾਰ ਦਾਂਗੇ, ਇੱਕ ਪਾਸਾ ਕਰ ਦਾਂਗੇ।
ਆ ਗਿਆ
ਹਾਂਜੀ, ਖਾ ਕੇ ਰੋਟੀਆਂ। ਚਲੋ ਜੀ, ਚੋਬਰ ਨੂੰ ਵੀ ਲਿਆਤੀ ਹੁੱਡੀ ਤੇ ਚੱਲਦੇ ਆ ਹੁਣ ਬਠਿੰਡੇ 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 ਬਠਿੰਡੇ। ਆਇਆ ਤਾਂ ਬਾਹਲਾ ਤਿਆਰ ਹੋਈ ਜਾਂਦਾ ਹੋਇਆ ਤਾਂ ਭੈਣ ਐਡਾ ਊ ਆ ਲੈ ਪਾਲਾ ਨਾ ਜੀ।
ਬਣਾਈ ਨਾ
ਪਹੁੰਚ ਗਏ ਇੱਥੇ ਬਠਿੰਡੇ। ਹੁਣ ਜੀ ਲੋਕੇਸ਼ਨ ਭਾਲ ਰਹੇ ਆ ਦੁਕਾਨ ਦੀ ਜਿਹੜੀ ਤੇ ਆਏ ਆ ਅਸੀਂ ਕੰਮ ਤਾਂ ਕਰਕੇ, ਠੀਕ ਹੈ ਕਿ ਨਹੀਂ?
ਦੁਕਾਨ ਦੀ ਬੱਸ ਆ ਬਣਾਉਣਾ ਹੈ ਵਿਖਾ ਦੇ
ਐ ਆਪਾਂ ਆਹ ਪੜਾਉਣਾ ਆ, ਸਹੀ ਗੱਲ ਹੈ। ਚੋਬਰ ਦੇ ਕੰਮ ਆ, ਐਕਚੁਅਲੀ ਪੜਦਾ ਵੀ ਨਾ, ਸਟੱਡੀ ਵੀ ਕਰਦਾ, ਹੋਰ ਤਾਂ ਕੋਈ। ਲੈ ਮੁੰਡਾ ਕਹਿੰਦਾ ਮੇਰੀ ਲੁੱਕ ਵੀ ਦਿਖਾ ਦੇ, ਮੈਂ ਵੀ ਲੈ ਟੋਪੀ ਨਾਲ ਕੀ ਹੁੰਦਾ ਯਾਰ, ਐਂ ਕਿਹੜਾ ਮਾੜਾ ਲੱਗਦਾ ਪੂਰਾ ਘੈਂਟ।
ਟੋਪੀ ਨਾਲ ਬਈ, ਟੋਪੀ ਨਾਲ ਆਏ
ਇਧਰ ਤਾਂ ਧੁੱਪ ਪੈਂਦੀ, ਇਧਰੋਂ ਨਹੀਂ ਆਉਂਦੀ ਗੀ।
ਸਿੱਧੀ ਵੀਡੀਓ ਬਣਾ ਦੇ
ਕਿੱਦਾਂ ਆ ਲੈ ਬਣਾਤੀ ਬਈ ਯਾਰ ਲੁੱਕ, ਲੈ ਆ ਲੈ ਪੂਰੀ ਖਤਰਨਾਕ ਹੈ।
ਉਧਰੋਂ ਵੇਖ ਲੈ।
ਤੋਂ ਪਿੱਛੋਂ ਲੁੱਕ ਆਉਂਦੀ ਜਿਹੜੀ, ਉਹ ਹੋਰ ਪਾਸੇ ਥੋੜਾ ਹੋਊਗੀ। ਲੈ ਵੀਡੀਓ ਸ਼ੂਟ ਕਰਤੀ ਆ ਗਏ ਊੜਾ ਆੜਾ ਚੌਂਕ, ਉੱਥੇ ਥੋੜਾ ਕਰਨੀ ਸੀਗੀ ਹੁਣ, ਠੀਕ ਹੈ ਕਿ ਨਹੀਂ?
ਉੱਥੇ ਕਰਨੀ ਸੀ,
ਤੇ ਬਸ ਫਿਰ ਚੱਲਦੇ ਆ ਪਿੰਡ ਨੂੰ। ਹਾਂ ਹਾਂ, ਇਹਨੂੰ ਪਿਆਰ ਸੇ ਕਰੇਂਗੇ ਸਬਕਾ ਸਵਾਗਤ। ਟੈਣਾ ਮਾਮੇ ਨਾਲ ਖੜੇ ਹੁਣ, ਹੋਰ ਤਾਂ ਕੋਈ ਗੱਲ ਨਹੀਂ। ਚੱਲੇ ਆ ਬਰੋ ਪਿੰਡ ਨੂੰ, ਪੈ ਗਈਆਂ ਸ਼ਾਮਾਂ ਨੀ, ਠੀਕ ਹੈ।
ਉਹ ਗਾਂ ਖੜੇ ਹੁੰਦੇ ਆ। ਜਾਂ ਇਹ ਸ਼ਾਮ
ਨਹੀਂ ਇੱਥੋਂ ਦੀ ਤਾਂ ਕੋਈ ਚੱਕਰ ਨਹੀਂ।
ਇਹ ਇੱਧਰ ਇਹ ਸ਼ਾਮ ਦੀਆਂ ਮੁਲਾਕਾਤਾਂ ਨਹੀਂ ਮੈਨੂੰ ਸੌਣ ਨੀ ਦਿੰਦੀਆਂ ਰਾਤਾਂ।
ਹਾਂ, ਉਹ ਰਾਤਾਂ ਦਾ ਨਹੀਂ ਸੌਣ ਦਿੰਦੀਆਂ। ਆਹ ਰੋਡ ਤੇ ਤਾਂ ਮੈਂ ਇੰਨਾ ਆਇਆ ਮੈਂ, ਉਹ ਤਾਂ ਬਾਂਹ ਪੰਪ ਕੋਲੇ ਖੜੇ ਹੁੰਦੇ ਆ, ਉਹ ਤੇ ਡਾਬੜੇ ਵਾਲੇ ਰੋਡ ਤੇ ਉਹ ਨਹੀਂ ਹੁੰਦਾ, ਇੱਥੇ ਰੋਕਦਾ ਨਹੀਂ ਕੋਈ, ਬੇਫਿਕਰ ਹੋ। ਪਹੁੰਚ ਗਏ ਜੀ ਬਾਦਲ, ਠੀਕ ਹੈ ਕਿ ਨਹੀਂ? ਕੀ ਮੁੰਡਾ ਬਰਗਰ ਖਾਣਾ ਫਿਰ? It's burger time ਮੇਰੇ ਵੀਰੋ, ਠੀਕ ਹੈ ਕਿ ਨਹੀਂ? ਖਾਲਾ ਖਾਲਾ, ਸੰਗ ਵਾਲੀ ਕਿਹੜੀ ਗੱਲ ਆ, ਚੱਲਦੇ ਆ ਘਰੇ ਨੇੜੇ ਹੀ ਆ। ਪਹੁੰਚ ਗਈ ਬਲਜੀਤ ਕੋਲੇ। ਓਏ ਹੋਰ ਬਲਜੀਤਿਆ ਕਿਵੇਂ ਐ?
ਵੀਆਈਪੀ ਬਾਹਲੇ ਬਣੇ ਫਿਰਦੇ ਆ ਤੁਸੀਂ, ਬਾਹਲੇ ਵੱਡੇ ਵੱਡੇ
ਐ ਤਾਂ ਬਾਲੇ ਖਤਰਨਾਕ ਹੈ ਨਾ।
ਬਲਜੀਤ ਨੇ ਵੀ ਕਹਿਤਾ, ਕਹਿੰਦਾ ਵੀਆਈਪੀ ਬਣੇ ਫਿਰਦੇ ਆ। ਜੈਨੂਨ ਜੇ ਲੱਗਦਾ ਥੋੜੇ ਜਿਹਾ ਨਾ।
ਨਹੀਂ ਆਏ ਨਹੀਂ, ਦੂਜੂ ਸਹੀ ਹੈ, ਲੋਅਰ ਟੀ ਸ਼ਰਟ ਹੀ ਸਹੀ ਆ ਆਪਾਂ ਨੂੰ।
ਦੂਜੂ ਉਹ ਸਹੀ ਹੈ, ਐ ਭੈੜਾ ਕੰਮ ਹੈ,
ਆਪਾਂ ਉਹੀ ਸਹੀ ਆ ਨਾ, ਇਹ ਭੈੜਾ ਕੰਮ।
ਮਾਰਦੇ ਇੱਕ ਅੱਧਾ
ਹੋਰ
ਕਿਆ ਭਰੀ। ਚੱਲ ਓਕੇ ਬਲਜੀਤ, ਫਿਰ ਚੱਲੇ ਆ।
ਓਕੇ ਫਰੈਂਡ, ਕੋਈ ਗੱਲ ਨਹੀਂ ਹੈ।
ਸੈੱਟ ਆ ਸਾਰਾ ਕੰਮ, ਸੈੱਟ ਆ ਸਾਰਾ ਕੰਮ।
ਭਾਰ ਤਾਂ ਤੋਲ ਗਏ ਦੋ ਵਾਰੀ ਤੋਲਦਾ ਯਾਰ।
ਭਾਰ ਹਾਂ ਵੱਧ ਗਿਆ ਹੋਊਗਾ, ਤੜਕੇ ਨੇ ਚਾਰ ਰੋਟੀਆਂ ਖਾਧੀਆਂ। ਆ ਜਾ, ਬਹੁਤ ਹੈ, ਮੁੜਿਆ ਮੁੜਿਆ, ਆ ਜਾ ਆ ਜਾ।
ਮੇਰੇ ਕਿੰਨਾ ਦੇਖ ਲਾ, ਉਹ ਨਹੀਂ ਦੇਖਦਾ ਬਸ।
ਉਹ ਮੇਰੇ ਤਾਂ ਬਾਹਲਾ ਹੈ,
ਮੇਰੇ ਚ ਕਿੰਨਾ ਸੀ? ਬਿਆਸੀ।
ਤੇਰੇ ਤਾਂ ਬਿਆਸੀ ਹੈ। ਚੱਲਦੇ ਆ ਘਰੇ।
ਲੱਗਦਾ ਤਾਂ ਨਹੀਂ ਸੀਗਾ, ਲੱਗਦਾ ਨਹੀਂ ਬਲਜੀਤ, ਲੱਗਦਾ ਨਹੀਂ ਨਾ, ਜਿੰਮ ਲਾਈ ਆ ਮੈਂ ਤੇ ਬਲਜੀਤ ਨੇ।
ਨਹੀਂ ਲੱਗਦਾ। ਚੰਗਾ ਬਲਜੀਤ ਆ, ਠੀਕ ਆ ਬ్రో, ਓਕੇ ਹੋਈ ਰਿਪੋਰਟ। ਟਾਈਮ ਬਹੁਤ ਹੋ ਗਿਆ, ਦੇਖ ਲਓ ਲਗਭਗ ਸਾਢੇ ਸੱਤ ਹੋ ਗਏ ਹਨਾ ਓਏ। ਤੇ ਆ ਗਏ, ਹੁਣ ਆਇਆ ਘਰੇ। ਐ ਸਫਰਾਂ 'ਚ ਲੰਘ ਜਾਂਦੀ ਜ਼ਿੰਦਗੀ, ਬੰਦਾ ਬੰਦਾ ਵੀ ਲੰਘ ਜਾਣਾ ਇੱਕ ਦਿਨ ਸਫਰ। ਲਾਈਟਾਂ ਲੂਟਾਂ ਆ ਗਏ ਘਰੇ ਹੈ, ਛੱਡਦੇ ਛੱਡਦੇ ਸਾਰਾ ਕੁਝ ਜਗਮਗ ਕਰਦੇ।
ਫਲੱਡ ਛੱਡ ਕੇ ਆਵਾਂ ਫਲੱਡ।
ਹਾਂਜੀ ਮੇਰੇ ਵੀਰੋ, ਤੇ ਹੁਣ ਘਰੇ ਚੱਲਿਆ ਈਏ, ਪਾਣੀ ਪੂਣੀ ਦੀ ਬੋਤਲ ਲਿਆਈਏ। ਸਵੇਰ ਦੀ ਰੋਟੀ ਵੀ ਨਹੀਂ ਖਾਧੀ ਗੀ, ਪਰ ਨੀਂਦ ਆ ਰਹੀ ਆ ਅੱਡੇ ਨੂੰ। ਤੇ ਚੰਗੀ ਗੱਲ ਆ, ਸੌਂਦੇ ਟਾਈਮ ਨਾਲ ਨਾ। ਤੇ ਓਕੇ ਬਸ ਬ్రో, ਠੀਕ ਆ ਸਾਰਾ ਕੁਝ। ਕਬੂਤਰਾਂ ਨੂੰ ਦਾਣਾ ਪਾਣੀ ਟਾਈਮ ਨਾਲ ਹੀ ਕਰਦਾ ਸੀ ਆਪਣਾ। ਚਾਰ ਜਾਨਵਰ ਵਿਚਾਰੇ ਬੈਠੇ, ਇਹਨਾਂ ਨੂੰ ਪਾਣੀ ਰੱਖਤਾ। ਉਹ ਦੇਖੋ ਸਾਹਮਣੇ ਕੌਲੀ 'ਚ ਦਾਣੇ ਵੀ ਪਏ ਆ ਇਹਨਾਂ ਕੋਲੇ। ਇਹਨਾਂ ਨੂੰ ਵੀ ਹੌਲੀ ਹੌਲੀ ਖੁੱਡਿਆਂ ਸ਼ਿਫਟ ਕਰ ਦਿਆਂਗੇ। ਬਾਕੀ ਸਾਰਾ ਕੰਮ ਤੁਹਾਡੇ ਸਾਹਮਣੇ ਹੋਇਆ ਜਿਹੜਾ ਕੁਛ ਹੈ ਨਾ, ਵੀ ਕੀ ਚੱਕਰ ਸੀਗਾ ਸਾਰਾ। ਤੇ ਮੈਂ ਇੱਕ ਵਾਰੀ ਜਾਇਆ ਵਾਂ ਘਰੇ, ਆ ਕੇ ਫਿਰ ਵਲੌਗ ਦੀ ਐਂਡਿੰਗ ਕਰਾਂਗੇ ਇੱਧਰ ਆਪਾਂ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਤੇ ਇੱਕ ਪਾਣੀ ਦੀ ਬੋਟਲ ਲਿਆਂਦੀ। ਕੁਛ ਆ ਘਰਦਿਆਂ ਨੇ ਬੌਲੀ ਜਿਹੀ ਬਣਾਈ ਸੀਗੀ, ਗਾਂ ਸੂਈ ਹੈ, ਉਹ ਲਿਆਂਦੀ। ਬਾਕੀ ਇੱਧਰੋਂ ਦਵਾਈ ਲੈ ਚੱਲਦੇ ਆ ਭਰ ਕੇ ਉਹਨਾਂ ਕਬੂਤਰੀ ਵਾਸਤੇ, ਜਿਹਨੂੰ ਫੀਵਰ ਚੜਿਆ, ਉਹਨੂੰ ਬਸ ਲਗਾਤਾਰ ਵੀ ਛੇ ਕੁ ਡੰਗ ਦੇਣੀ ਹੈ ਲਗਭਗ ਤਿੰਨ ਦਿਨ, ਤੇ ਉਹਦਾ ਵੀ ਟ੍ਰੀਟਮੈਂਟ ਪੂਰਾ ਕਰ ਦਈਏ ਵਿਚਾਰੀ ਦਾ। ਤੇ ਫਿਰ ਬਸ ਵਲੌਗ ਦੀ ਐਂਡਿੰਗ।